ਲੋ ਜੀ, ਅੱਜ ਆਪਾਂ ਅਨੰਦਪੁਰ ਸਾਹਿਬ ਤੋਂ ਜਿਹੜੀ ਗੜ੍ਹਸ਼ੰਕਰ ਨੂੰ ਸੜਕ ਬਣਾ ਰਹੇ ਨੇ ਬਾਬਾ ਜੀ, ਤੇ ਉੱਥੇ ਅਸੀਂ ਰੁਕੇ ਹੈਗੇ ਆ। ਤੁਹਾਨੂੰ ਦਿਖਾਉਂਦੇ ਆ ਕਿ ਸੜਕ ਆ ਜਿਹੜੀ ਕਿ ਡਬਲ ਬਣ ਰਹੀ ਆ, ਮਸ਼ੀਨਰੀ ਲੱਗੀ ਹੋਈ ਆ ਤੇ ਇਹ ਦੇਖੋਗੇ ਤੁਸੀਂ ਲੁੱਕ ਪੈ ਰਹੀ ਆ। ਹਾਂਜੀ, ਤੇ ਭਾਈ ਪਿਆਰਾ ਸਿੰਘ ਜੀ, ਆਓ ਜੀ, ਥੋੜ੍ਹਾ ਜਿਹਾ ਇੱਥੇ ਕੁ ਆਓ। ਹਾਂਜੀ, ਹਾਂਜੀ, ਫਤਿਹ ਬੁਲਾਓ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਦਾਰ ਗੁਰਚਰਨ ਸਿੰਘ ਜੀ ਬਨਵੈਤ, ਕੈਨੇਡਾ ਨਿਵਾਸੀ, ਜਿਹੜੇ ਕਿ ਕਈ ਹੀ ਸੰਸਥਾਵਾਂ ਚਲਾਉਂਦੇ ਹਨ, ਉਹਨਾਂ ਦੇ ਨਾਲ ਕਿਲਾ ਆਨੰਦਗੜ੍ਹ ਸਾਹਿਬ ਦਰਸ਼ਨ ਕਰਕੇ ਆਏ ਹਾਂ। ਤੇ ਇਹ ਜੋ ਪਵਿੱਤਰ ਕਾਰਜ ਸੰਤ ਬਾਬਾ ਸੁੱਚਾ ਸਿੰਘ, ਸੰਤ ਬਾਬਾ ਸੇਵਕ ਸਿੰਘ ਕਿਲਾ ਆਨੰਦਗੜ੍ਹ ਵਾਲੇ, ਜਿਹੜੀ ਸੜਕ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ ਬਣ ਰਹੀ ਹੈ, ਜਿਹੜੇ ਕਿ ਕੰਮ ਸਰਕਾਰਾਂ ਨਹੀਂ ਕਰ ਸਕੀਆਂ, ਉਹ ਕੰਮ ਕਿਲਾ ਆਨੰਦਗੜ੍ਹ ਦਾ ਕਿਲਾ ਕਰ ਰਿਹਾ ਹੈ। ਤੇ ਇਹਦੇ ਵਿੱਚ ਅਲੱਗ-ਅਲੱਗ ਲੋਕ ਆਪਣਾ ਆਪਣਾ ਯੋਗਦਾਨ ਪਾ ਰਹੇ ਹਨ ਤੇ ਸਰਦਾਰ ਗੁਰਚਰਨ ਸਿੰਘ ਬਨਵੈਤ ਵੀ ਆਪਣੇ ਸਰਦਾ ਯੋਗਦਾਨ ਪਾ ਕੇ ਆਏ ਹਨ। ਇਹ ਬਹੁਤ ਪਵਿੱਤਰ ਕਾਰਜ ਹੈ ਤੇ ਮੇਰੇ ਖਿਆਲ ਜਿੱਥੋਂ ਤੱਕ ਸਾਡੀ ਇਹ ਸੁਨੇਹਾ ਵੀਡੀਓ ਜਾਵੇ, ਹਰ ਇੱਕ ਨੂੰ ਇਸ ਸ਼ੁਭ ਕੰਮ ਦੇ ਵਿੱਚ ਸਾਥ ਦੇਣਾ ਚਾਹੀਦਾ ਹੈ, ਜਿਹੜਾ ਕਿ ਗੁਰੂਆਂ ਦੀ ਨਗਰੀ ਨੂੰ ਆਉਣ ਵਾਸਤੇ ਰਸਤਾ ਹੈ, ਬਹੁਤ ਹੀ ਜ਼ਰੂਰੀ ਹੈ। ਸਭ ਦਾ ਧੰਨਵਾਦ। ਵਾਹਿਗੁਰੂ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜਾ ਤੁਸੀਂ ਭਾਈ ਪਿਆਰਾ ਸਿੰਘ ਹੋਣਾਂ ਨੇ ਤੁਹਾਨੂੰ ਸੰਬੋਧਨ ਕੀਤਾ ਕਿ ਇਹ ਦੇਖੋ ਵੀ ਡਬਲ ਸੜਕ ਆ ਜਿਹੜੀ ਬਣ ਰਹੀ ਸੀਮਿੰਟ ਦੇ ਵਿੱਚ, ਇੱਥੇ ਪਾਸੇ ਬਣ ਰਹੀ ਹੈ। ਇਹ ਅਨੰਦਪੁਰ ਸਾਹਿਬ ਤੋਂ ਜਿਹੜੀ ਸੜਕ ਆ ਰਹੀ ਆ, ਬਾਬਾ ਸੁੱਚਾ ਸਿੰਘ ਜੀ ਹੋਣੀਂ ਤੇ ਸਤਨਾਮ ਸਿੰਘ ਹੋਣਾਂ ਦੇ ਸੰਪਰਦਾ ਜਿਹੜੀ ਹੈਗੀ ਆ, ਬਾਬਾ ਸੇਵਾ ਸਿੰਘ ਹੋਣਾਂ ਦੇ ਥੱਲੇ ਮੈਨੇਜਮੈਂਟ ਚੱਲ ਰਹੀ ਆ। ਇਹ ਬਣਾ ਰਹੇ ਨੇ ਪਹਾੜਾਂ ਦੇ ਵਿੱਚ, ਪਹਾੜ ਨੂੰ ਕੱਟ ਕੇ ਡਬਲ ਸੜਕ ਬਣ ਰਹੀ ਆ। ਇਹੋ ਜਿਹੀ ਸੜਕਾਂ ਬਣ ਰਹੀਆਂ ਨੇ ਜਿਹੜੀਆਂ ਕਿ ਨਾ ਟੁੱਟਣ ਵਾਲੀਆਂ, 6-6, 7-7 ਇੰਚ ਜਿਹੜੀ ਥੱਲੇ ਨੂੰ ਮਤਲਬ ਪੱਟ ਕੇ ਬਣਾਈ ਆ, ਪਾ ਪਾ ਕੇ। ਤੇ ਆਪਣਾ ਗਾਹਾਂ ਦੇ ਗਾਹਾਂ ਤੁਹਾਨੂੰ ਦਿਖਾਉਂਦੇ ਰਵਾਂਗੇ, ਗਾਹਾਂ ਹੋਰ ਵੀ ਬਣ ਰਹੀ ਆ, ਜਾ ਕੇ ਤੁਹਾਨੂੰ ਦਿਖਾਵਾਂਗੇ ਜੀ। Thank you. ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ ਕਰ।